ਸਮਾਜ ਸੇਵੀ ਸੰਸਥਾ ਖ਼ੁਆਜਾ ਗਰੀਬ ਨਿਵਾਜ ਨਟ ਪੀਰ ਸੁਸਾਇਟੀ ਦੇ ਮੁੱਖ ਸੇਵਾਦਾਰ ਕਮਲ ਕੁਮਾਰ ਵੱਲੋਂ ਅੱਜ ਇੱਕ ਲਾਵਾਰਿਸ ਲਾਸ਼ ਦਾ ਅੰਤਿਮ ਸੰਸਕਾਰ ਵਿਧੀ ਵਿਧਾਨ ਨਾਲ ਕੀਤਾ ਗਿਆ। ਇਹ ਲਾਸ਼ 18 ਤਰੀਕ ਦਿਨ ਵੇਲੇ ਡੀ ਡਿਵੀਜ਼ਨ ਰਾਮਬਾਗ ਅੰਮ੍ਰਿਤਸਰ ਦੀ ਪੁਲਿਸ ਨੂੰ ਘਾਹ ਮੰਡੀ ਚੌਂਕ ਵਿੱਚੋਂ ਲਾਵਾਰਿਸ ਹਾਲਤ ਵਿੱਚ ਮਿਲੀ ਸੀ। ਇਸ ਲਾਸ਼ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ 72 ਘੰਟੇ ਪਹਿਚਾਣ ਲਈ ਮੁਰਦਾ ਘਰ ਵਿੱਚ ਵੀ ਰੱਖਿਆ ਗਿਆ ਸੀ, ਪਰ ਅੱਜ ਤੱਕ ਇਸ ਲਾਸ਼ ਦੀ ਕੋਈ ਵਾਲੀ ਵਾਰਿਸ ਅਤੇ ਨਾ ਹੀ ਕੋਈ ਪਹਿਚਾਣ ਕਰਨ ਆਇਆ। ਐਨਾ ਹੀ ਨਹੀਂ, ਇਸ ਲਾਸ਼ ਦੀ ਕੋਈ ਪਹਿਚਾਣ ਤੱਕ ਨਹੀਂ ਹੋਈ। ਅੱਜ ਅੰਮ੍ਰਿਤਸਰ ਥਾਣਾ ਡੀ ਡਿਵੀਜ਼ਨ ਰਾਮਬਾਗ ਵੱਲੋਂ ਪੋਸਟਮਾਰਟਮ ਕਰਨ ਤੋਂ ਬਾਅਦ ਦੁਰਗਿਆਣਾ ਮੰਦਿਰ ਸ਼ਿਵਪੁਰੀ ਵਿਖੇ ਸਮਾਜ ਸੇਵੀ ਕਮਲ ਕੁਮਾਰ ਨੂੰ ਅੰਤਿਮ ਸੰਸਕਾਰ ਕਰਨ ਲਈ ਲਾਸ਼ ਸੌਂਪ ਦਿੱਤੀ ਗਈ। ਅੱਜ ਦੁਰਗਿਆਣਾ ਮੰਦਿਰ ਸ਼ਿਵਪੁਰੀ ਵੱਲੋਂ ਸਮਾਜ ਸੇਵੀ ਸੰਸਥਾ ਖ਼ੁਆਜਾ ਨਟ ਪੀਰ ਸੁਸਾਇਟੀ ਨੂੰ ਸੂਚਿਤ ਕਰਕੇ ਸਮਾਜ ਸੇਵੀ ਸੰਸਥਾ ਖ਼ੁਆਜਾ ਨਟ ਪੀਰ ਸੁਸਾਇਟੀ ਦੇ ਮੁਖੀ ਕਮਲ ਕੁਮਾਰ ਅਤੇ ਅਹੁਦੇਦਾਰਾਂ ਨੂੰ ਅੰਤਿਮ ਸੰਸਕਾਰ ਲਈ ਲਾਸ਼ ਨੂੰ ਸੌਂਪ ਦਿੱਤਾ ਗਿਆ। ਇਸ ਤੋਂ ਬਾਅਦ ਸਮਾਜ ਸੇਵੀ ਕਮਲ ਕੁਮਾਰ ਵੱਲੋਂ ਅੱਜ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਵਿਖੇ ਲਾਵਾਰਿਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸੇ ਮੌਕੇ ਕਮਲ ਕੁਮਾਰ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਮਾਨਵਤਾ ਦੀ ਸੇਵਾ ਕਰਕੇ ਬਹੁਤ ਹੀ ਆਨੰਦ ਮਿਲਦਾ ਹੈ ਅਤੇ ਪਰਮਾਤਮਾ ਨੇ ਉਹਨਾਂ ਦੀ ਸੇਵਾ ਲਗਾਈ ਹੈ ਅਤੇ ਉਹ ਹਮੇਸ਼ਾ ਹੀ ਸੇਵਾ ਨਿਭਾਉਂਦੇ ਰਹਿਣਗੇ।
ਬਹੁਤ ਦੁੱਖ ਹਿਰਦੇ ਦੀ ਗੱਲ ਹੈ ਜੀ। ਥਾਣਾ ਰਾਮਬਾਗ ਤੋਂ ਭਾਜੀ ਵਿਕਰਮਜੀਤ ਸਿੰਘ ਜੀ ਦਾ ਫੋਨ ਆਇਆ ਸੀ ਅੱਜ ਕਿ ਡੈੱਡ ਬੋਡੀ ਹੈ ਲਵਾਰਸ। ਇਹਨਾਂ ਨੂੰ ਪੰਜਾਬ ਪੁਲਿਸ ਦੇ ਜਿੰਨੇ ਵੀ ਥਾਣੇ 'ਚ ਸਾਨੂੰ ਫੋਨ ਆ ਜਾਂਦੇ ਆ ਵੀ ਡੈੱਡ ਬੋਡੀ ਸੰਸਕਾਰ ਕਰਨਾ, ਤੁਸੀਂ ਭਾਜੀ ਪਹੁੰਚੋ। ਇਹ ਸੇਵਾ ਕਰ ਰਹੇ ਆ, ਦੁੱਖ ਵੀ ਲੱਗਦਾ, ਸੇਵਾ ਵੀ ਕਰਦੇ ਆ। ਕਿੱਥੇ ਲੋਕ ਵਿਚਾਰੇ ਜਨਮ ਲੈ ਰਹੇ ਆ, ਕਿੱਥੇ ਇਹਨਾਂ ਨੂੰ ਪਤਾ ਨਹੀਂ ਕਿਹਦੇ ਘਰ ਜਨਮ ਲਿਆ, ਕਿਹਦੇ ਘਰ ਕਿਹਨੇ ਸੰਸਕਾਰ ਕਰਨਾ। ਜਿਹੜੇ ਜਿੰਨੇ ਵੀ ਪੰਜਾਬ ਪੁਲਿਸ ਦੇ ਨੇ ਲੋਕ ਸੇਵਾ ਕਰ ਰਹੇ ਆ, ਇਹਨਾਂ ਦੀ ਬਦੌਲਤ ਅਸੀਂ ਵੀ ਸੇਵਾ ਕਰ ਰਹੇ ਹਾਂ ਜੀ।
ਕਿਸ ਤਰ੍ਹਾਂ ਲੱਗਦਾ ਹੈ ਜੀ ਸੇਵਾ ਕਰਕੇ?
ਦੁੱਖ ਵੀ ਬਹੁਤ ਜ਼ਿਆਦਾ ਲੱਗਦਾ ਵੀ ਜਨਮ ਕਿਤੇ ਲਿਆ, ਸੰਸਕਾਰ ਕੋਈ ਕਰਨ ਦਿਆ। ਬਾਕੀ ਸਕੂਨ ਵੀ ਮਿਲਦਾ ਕਿ ਪਰਮਾਤਮਾ ਨੇ ਸਾਡੇ ਤੋਂ ਸੇਵਾ ਕਰਾਉਂਦਿਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰੇ ਸ਼ਹਿਰ ਵਾਸੀਆਂ ਨੂੰ, ਸਭ ਦੀ ਲੰਬੀ ਲੰਬੀ ਉਮਰ ਕਰੇ। ਬਸ ਇਹੀ ਕਹਿਣਾ ਚਾਹੁੰਦੇ।
ਅੱਗੇ ਤੋਂ ਵੀ ਇੱਦਾਂ ਦੀਆਂ ਸੇਵਾਵਾਂ ਜਾਰੀ
ਬਿਲਕੁਲ ਸੇਵਾਵਾਂ ਜਾਰੀ ਰਹਿਣਗੀਆਂ ਇਸ।
ਜੀ, ਇੱਕ ਬਹੁਤ ਮਾੜੀ ਵੀ ਖਬਰ ਹੈ ਕਿ ਇੱਕ ਲਵਾਰਿਸ ਲਾਸ਼ ਜਿਹੜੀ ਰਾਮਬਾਗ ਥਾਣੇ ਤੋਂ ਇਤਲਾਹ ਮਿਲੀ ਸੀ, ਕਮਲ ਕੁਮਾਰ ਬੋਰੀ ਜੀ, ਜਿਹੜੇ ਕਿ ਸਮਾਜ ਸੇਵਕ ਨੇ, ਇਹਨਾਂ ਨੂੰ ਪਰਮਾਤਮਾ ਨੇ ਇੱਕ ਇਹ ਡਿਊਟੀ ਲਾਤੀ ਹੈ। ਇਹ ਬਹੁਤ ਸਾਰੇ ਸੰਸਕਾਰ ਜਿਹੜੇ ਆ, ਜਿੱਥੋਂ ਜਿੱਥੋਂ ਵੀ ਇਹਨਾਂ ਨੂੰ ਪਤਾ ਲੱਗਦਾ, ਕੋਈ ਸਰਕਾਰੀ ਤੌਰ ਤੇ ਇਹਨਾਂ ਨੂੰ ਜਦੋਂ ਥਾਣੇ ਦੇ ਵਿੱਚੋਂ ਆਂਦਾ ਕਿ ਕੋਈ ਲਵਾਰਸ ਬਾਡੀ ਜਿਹੜੀ ਆ, ਉਹਨੂੰ ਮਤਲਬ ਸਾੜਨ ਦੇ ਲਈ ਤੁਸੀਂ ਆਪਣੀ ਸੇਵਾ ਜਿਹੜੀ ਲਈ ਆ, ਉੱਥੇ ਤੁਸੀਂ ਪਹੁੰਚੋ। ਇਹ ਟਾਈਮ ਸਿਰ ਪਹੁੰਚ ਕੇ ਇੱਕ ਬਹੁਤ ਵੱਡਾ ਕਰਮ ਹੈ ਕਿ ਇੱਕ ਲਵਾਰਿਸ ਲਾਸ਼ ਨੂੰ ਜਿਹੜੀ ਕਿ ਅੰਤਿਮ ਸੰਸਕਾਰ ਜਿਹਨੂੰ ਆਪਾਂ ਕਹਿੰਦੇ ਆ, ਇੱਕ ਪਰਮਾਤਮਾ ਵੱਲੋਂ ਜਿਹੜੀ ਲਾਸਟ ਜਿਹੜੀ ਇਹਨਾਂ ਦੀ ਯਾਤਰਾ ਹੁੰਦੀ ਹੈ ਸ਼ਵ ਦੀ, ਉਹਨੂੰ ਇਹ ਸੰਸਕਾਰ ਕਰਵਾਉਂਦੇ ਨੇ। ਔਰ ਹਮੇਸ਼ਾ ਹੀ ਗਰੀਬਾਂ ਦੇ ਨਾਲ, ਹਮੇਸ਼ਾ ਹੀ ਜਿਹੜੇ ਇਦਾਂ ਦੇ ਲੋਕ ਨੇ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਨੀਡ ਹੁੰਦੀ ਹੈ, ਕਮਲ ਕੁਮਾਰ ਬੋਰੀ ਜੀ ਜਿਹੜੇ ਕਿ ਸਮਾਜ ਸੇਵਕ ਨੇ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਮਾਧਿਅਮ ਤੋਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ, ਸਮਾਜ ਇਹਨਾਂ ਦੇ ਨਾਲ ਖੜਾ। ਇਸੇ ਤਰ੍ਹਾਂ ਹੀ ਪ੍ਰਮਾਤਮਾ ਦੀ ਇਹ ਸੇਵਾ ਕਰਦੇ ਰਹਿਣ। ਜਿਹੜੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਨੀਡ ਹੁੰਦੀ ਹੈ, ਉਹ ਕਮਲ ਕੁਮਾਰ ਬੋਰੀ ਜੀ ਨੂੰ ਸੰਪਰਕ ਕਰਦੇ ਨੇ ਔਰ ਪ੍ਰਮਾਤਮਾ ਇਹਨਾਂ ਨੂੰ ਇੰਨੀ ਸ਼ਮਤਾ ਦੇਵੇ ਕਿ ਇਦਾਂ ਦੇ ਕਾਰਜ ਜਿਹੜੇ ਕਰਨ ਲਈ ਇਹਨਾਂ ਨੂੰ ਹੋਰ ਸ਼ਮਤਾ ਦੇਵੇ, ਤਾਂ ਜੋ ਇਹ ਲੋਕਾਂ ਗਰੀਬਾਂ ਦਾ ਇਹ ਜਿਹੜਾ ਹੈਗਾ ਟੀਚਾ ਜਾਂ ਗਰੀਬਾਂ ਦੀ ਜਿਹੜੀ ਸੇਵਾ ਆ, ਇਹ ਕਰ ਸਕਣ। ਧੰਨਵਾਦ।